ਕਿਸਾਨ ਅੰਦੋਲਨ ਦੇ ਵਿੱਚ ਮੈਂ ਤਿੰਨ ਵਾਰ ਗਿਆ, ਤਿੰਨ ਵਾਰ ਮੈਂ ਦਿੱਲੀ ਗਿਆ ਸੀ, ਤਿੰਨੇ ਬਾਰਡਰਾਂ ਤੇ ਜਾ ਕੇ ਆਇਆ ਸੀ।
ਜਿਸ ਸਾਈਡ ਵੀ ਤੁਸੀਂ ਦੇਖੋਗੇ, ਤੁਹਾਨੂੰ ਸਿਰਫ ਇਹੀ ਨਜ਼ਰ ਆ ਰਿਹਾ ਹੋਵੇਗਾ ਕਿ ਸਾਡੀ ਆਨ ਬਾਨ ਅਤੇ ਸ਼ਾਨ ਤਿਰੰਗੇ ਦਾ ਰੂਪ ਦੇ ਦਿੱਤਾ ਪੂਰੇ ਟਰੈਕਟਰ ਟਰਾਲੀ ਨੂੰ। ਟਰੈਕਟਰ ਟਰਾਲੀ ਤੁਸੀਂ ਤਾਂ ਤਿਰੰਗੇ ਦੇ ਰੰਗ ਦੇ ਵਿੱਚ ਬਦਲਿਆ ਪਿਆ ਪੂਰਾ, ਇਹ ਖਿਆਲ ਕਿਵੇਂ ਆਇਆ ਸੀਗਾ ਮਨ 'ਚ?
ਤੇ ਪੰਦਰਾਂ ਵੀਹ ਸਾਲ ਪਹਿਲਾਂ ਮਨ 'ਚ ਸੀਗਾ, ਜਦੋਂ ਦਿੱਲੀ ਪਰੇਡ ਦੀ ਤਿਆਰੀ ਕਰੀ ਸੀ, ਫਿਰ ਤਿੰਨ ਵਾਰ ਮੈਂ ਦਿੱਲੀ ਜਾ ਕੇ ਆਇਆ ਸੀ, ਉਦੋਂ ਤਿਆਰ ਕੀਤਾ ਸੀ।
ਇਹ ਕਿੱਥੇ ਕਿੱਥੇ ਤੱਕ ਲੈ ਚੁ- ਲੈ ਕੇ ਜਾ ਚੁੱਕੇ ਹੋ ਇਸ ਟਰੈਕਟਰ ਟਰਾਲੀ ਨੂੰ ਨਾਲ, ਜੇ ਤੁਸੀਂ ਦੇਖੀਏ ਆਪਾਂ ਗੱਲ ਕਰੀਏ?
ਤੇ ਮੈਂ ਤਕਰੀਬਨ ਦੋ ਵਾਰ ਤਾਂ ਮੈਂ ਪਹਿਲਾਂ ਸਮਰਾਲੇ ਤਹਿਸੀਲ ਦੇ ਵਿੱਚ ਆਪਣੇ ਪੰਦਰਾਂ ਅਗਸਤ ਲਾਈ ਹੈ ਫਿਰ ਛੱਬੀ ਜਨਵਰੀ ਮੈਂ ਬਠਿੰਡੇ ਲਾਈ ਹੈ, ਤੇ ਹੁਣ ਮੈਂ ਲੁਧਿਆਣੇ ਜਾ ਕੇ ਆਇਆ।
ਜੀ, ਜਦੋਂ ਲੈ ਕੇ ਜਾਂਦੇ ਹੋ, ਲੋਕ ਕਿਵੇਂ ਫੋਟੋਆਂ ਫੋਟੋਆਂ ਖਿਚਵਾਉਂਦੇ ਨੇ ਰਸਤੇ 'ਚ, ਕਿਵੇਂ ਖੜਦੇ ਨੇ ਨਾਲ ਦੇਖਣ ਨੂੰ?
ਮੈਂ ਕਿਹਾ ਜੀ ਬਸ ਕਿਵੇਂ ਦੱਸੀਏ ਤੁਹਾਨੂੰ, ਅੱਜ ਵੀ ਤਕਰੀਬਨ ਪੁਲ ਦੇ ਉੱਤੇ ਜਾਮ ਵੀ ਲੱਗ ਗਿਆ।
ਕਿੰਨਾ ਖਰਚਾ ਕਿੰਨਾ ਕੁ ਆ ਗਿਆ ਇਹਦੇ ਤੇ ਸਾਰਾ ਕੰਪਲੀਟ, ਜੇ ਟਰੈਕਟਰ ਟਰਾਲੀ ਦੋਨਾਂ ਦੀ ਗੱਲ ਕਰ?
ਟਰੈਕਟਰ ਤੇ ਤਾਂ ਮੇਰਾ ਤਕਰੀਬਨ ਤਿੰਨ ਕੁ ਲੱਖ ਰੁਪਇਆ ਲੱਗਾ, ਤਾਂ ਹੁਣ ਟਰਾਲੀ ਤੇ ਮੇਰਾ ਚਾਰ ਲੱਖ ਤੋਂ ਟੱਪ ਜਾਣਾ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਦੇਸ਼ ਦੀ ਆਜ਼ਾਦੀ ਦੀ ਅਠੱਤਰਵੀਂ ਵਰ੍ਹੇਗੰਢ ਦੇ ਮੌਕੇ, ਪੰਦਰਾਂ ਅਗਸਤ ਦੇ ਮੌਕੇ ਇੱਕ ਅਜਿਹੇ ਦੇਸ਼ ਪ੍ਰੇਮੀ ਦੇ ਨਾਲ ਤੁਹਾਨੂੰ ਮਿਲਾਵਾਂਗੇ ਜਿਸ ਨੂੰ ਆਪਣਾ ਟਰੈਕਟਰ ਹੀ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਜਿਸ ਨੇ ਆਪਣਾ ਟਰੈਕਟਰ ਟਰਾਲੀ, ਪੂਰੀ ਟਰੈਕਟਰ ਟਰਾਲੀ ਹੀ ਦੇਸ਼ ਦੇ ਤਿਰੰਗੇ ਦੇ ਵਿੱਚ ਬਦਲ ਦਿੱਤੀ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਤੁਹਾਨੂੰ ਟਰੈਕਟਰ ਤੇ ਟਰਾਲੀ ਦੇ ਉੱਤੇ ਜਿਸ ਸਾਈਡ ਵੀ ਤੁਸੀਂ ਦੇਖੋਗੇ, ਤੁਹਾਨੂੰ ਸਿਰਫ ਇਹੀ ਨਜ਼ਰ ਆ ਰਿਹਾ ਹੋਵੇਗਾ ਕਿ ਸਾਡੀ ਆਨ ਬਾਨ ਅਤੇ ਸ਼ਾਨ ਤਿਰੰਗੇ ਦਾ ਰੂਪ ਦੇ ਦਿੱਤਾ ਪੂਰੇ ਟਰੈਕਟਰ ਟਰਾਲੀ ਨੂੰ। ਜਿਹੜੀ ਸਾਈਡ ਵੀ ਤੁਸੀਂ ਦੇਖੋਗੇ, ਤੁਹਾਨੂੰ ਇਹ ਇੰਡੀਆ ਦਾ ਜਿਹੜਾ ਕਹਿ ਸਕਦੇ ਹਾਂ ਤਿਰੰਗੇ ਦਾ ਨਿਸ਼ਾਨ ਉਹੀ ਨਜ਼ਰ ਆ ਰਿਹਾ ਹੋਵੇਗਾ, ਚਾਹੇ ਉਹ ਟਰੈਕਟਰ ਦੀ ਤਰਫ ਦੇਖੋਗੇ ਚਾਹੇ ਟਰਾਲੀ ਤੇ। ਆਜ਼ਾਦੀ ਦਿਵਸ ਦੀ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ, ਇਹ ਵੀ ਚੀਜ਼ ਤੁਹਾਨੂੰ ਉੱਥੇ ਲਿਖੀ ਹੋਈ ਜਿਹੜੀ ਹੈ ਨਜ਼ਰ ਆ ਰਹੀ ਹੋਵੇਗੀ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਇੱਕ ਦੇਸ਼ ਪ੍ਰੇਮੀ ਦਾ ਆਪਣੇ ਟਰੈਕਟਰ ਟਰਾਲੀ ਦੇ ਨਾਲ ਇੰਨਾ ਪਿਆਰ ਹੋ ਸਕਦਾ ਹੈ ਕਿ ਉਸਨੇ ਆਪਣਾ ਜਿਹੜਾ ਟਰੈਕਟਰ ਟਰਾਲੀ ਹੀ ਤਿਰੰਗੇ ਦੇ ਰੰਗ ਦੇ ਵਿੱਚ ਬਣਾ ਦਿੱਤਾ ਹੋਵੇ। ਗੱਲਬਾਤ ਕਰ ਲੈਂਦੇ ਆ ਤਾਂ ਸਾਡੇ ਨਾਲ ਉਹ ਬਜ਼ੁਰਗ ਮੌਜੂਦ ਨੇ ਜਿਨ੍ਹਾਂ ਨੇ ਟਰੈਕਟਰ ਟਰਾਲੀ ਤਿਆਰ ਕੀਤਾ, ਕਰਵਾਇਆ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਕੀ ਨਾਮ ਅੰਕਲ ਜੀ ਤੁਹਾਡਾ?
ਸ਼ਮਸ਼ੇਰ ਸਿੰਘ ਬੇਟੇ।
ਸਭ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਇਹ ਚੀਜ਼ ਜਿਹੜੀ ਤਿਆਰ ਕੀਤੀ ਹੋਈ ਹੈ ਸਾਰੀ ਟਰੈਕਟਰ ਟਰਾਲੀ, ਤੁਸੀਂ ਤਾਂ ਤਿਰੰਗੇ ਦੇ ਰੰਗ ਦੇ ਵਿੱਚ ਬਦਲਿਆ ਪਿਆ ਪੂਰਾ, ਇਹ ਖਿਆਲ ਕਿਵੇਂ ਆਇਆ ਸੀਗਾ ਮਨ 'ਚ?
ਖਿਆਲ ਤਾਂ ਬੇਟੇ ਪਹਿਲਾਂ ਟਰੈਕਟਰ ਤਿਆਰ ਕੀਤਾ ਸੀ ਇਕੱਲਾ ਤੇ ਪੰਦਰਾਂ ਵੀਹ ਸਾਲ ਪਹਿਲਾਂ ਮਨ 'ਚ ਸੀਗਾ, ਜਦੋਂ ਦਿੱਲੀ ਪਰੇਡ ਦੀ ਤਿਆਰੀ ਕਰੀ ਸੀ, ਫਿਰ ਤਿੰਨ ਵਾਰ ਮੈਂ ਦਿੱਲੀ ਜਾ ਕੇ ਆਇਆ ਸੀ, ਉਦੋਂ ਤਿਆਰ ਕੀਤਾ ਸੀ।
ਜੀ, ਹਾਂ।
ਲੇਕਿਨ ਮਨ ਦੇ ਵਿੱਚ ਤਾਂ ਪੰਦਰਾਂ ਵੀਹ ਸਾਲ ਪਹਿਲਾਂ ਸੀ ਵੀ ਚਲੋ ਟਰੈਕਟਰ ਤਿਆਰ ਕਰਾਂਗੇ, ਤਿਰੰਗਾ ਟਰੈਕਟਰ ਤਿਆਰ ਕਰਾਂਗੇ, ਲੇਕਿਨ ਟਰਾਲੀ ਦਾ ਮਨ 'ਚ ਫੇਰ ਆ ਗਿਆ ਵੀ ਟਰਾਲੀ ਵੀ ਨਾਲ ਤਿਆਰ ਕਰ ਦਈਏ।
ਹਾਂ।
ਟਰਾਲੀ ਮੈਂ ਹੁਣ ਕਰੀ ਆ ਤਿਆਰ, ਤਕਰੀਬਨ ਡੇਢ ਸਾਲ ਹੋ ਗਿਆ ਮੈਨੂੰ ਲੱਗੇ ਨੂੰ।
ਅੱਛਾ ਜੀ।
ਤੇ ਪਹਿਲਾਂ ਇਕੱਲਾ ਮੈਂ ਟਰੈਕਟਰ ਤਿਆਰ ਕੀਤਾ ਸੀ, ਤੇ ਅੱਜ ਪੰਦਰਾਂ ਅਗਸਤ ਨੂੰ ਮੈਂ ਲੁਧਿਆਣੇ ਜਾ ਕੇ ਆਇਆ।
ਹਾਂ। ਜੀ।
ਉੱਥੇ ਡੀ ਸੀ ਸਾਹਿਬ ਦੇ ਉਹਨਾਂ ਨੇ ਮਤਲਬ ਸੱਦਿਆ ਸੀ, ਉੱਥੇ ਪਹੁੰਚਿਆ ਸੀ ਮੈਂ।
ਹੂੰ।
ਅਤੇ ਅੱਜ ਉੱਥੇ ਪਹੁੰਚ ਕੇ ਉੱਥੇ ਉਹਨਾਂ ਨੇ ਮਾਣ ਬੜਾ ਕੀਤਾ। ਉੱਥੋਂ ਜਾ ਕੇ ਫਿਰ ਹੁਣ ਵਾਪਸ ਆ ਰਹੇ ਹਾਂ।
ਅੱਛਾ ਜੀ।
ਹਾਂਜੀ।
ਉੱਥੇ ਪਰੇਡ ਦੇ ਵਿੱਚ ਲੈ ਕੇ ਗਏ ਸੀਗੇ ਟਰੈਕਟਰ ਨੂੰ ਕਿਵੇਂ?
ਨਹੀਂ, ਝਲਕੀ ਨਹੀਂ ਸੀ ਜੀ ਉੱਥੇ। ਉਹਨਾਂ ਨੇ ਸਿਰਫ ਮਤਲਬ ਦੇਖ ਕੇ, ਟਰੈਕਟਰ ਟਰਾਲੀ ਦੇਖ ਕੇ ਉਹ ਕਹਿੰਦੇ ਬਸ ਸਾਨੂੰ ਇੰਨਾ ਹੀ ਬਹੁਤ ਹੋ ਗਿਆ ਵੀ ਸਾਡੇ ਦੇਸ਼ ਲਈ ਕਿੰਨੀ ਵਧੀਆ ਚੀਜ਼ ਬਣਾਈ ਆ, ਵੀ ਮਤਲਬ ਆ ਪੇਸ਼ ਇਹ ਕਰਤੀ ਆ, ਕਮਾਲ ਇਹ ਕਰਤੀ ਵੀ ਦੇਸ਼ ਲਈ ਬਹੁਤ ਸਾਰਾ ਤਿਰੰਗਾ ਹੀ ਤਿਰੰਗਾ ਕਰਤਾ।
ਹਾਂ।
ਅਤੇ ਵੀ ਅਸੀਂ ਸਿਰਫ ਤੁਸੀਂ ਸਾਡੇ ਕੋਲ ਇੱਕ ਵਾਰੀ ਪਹੁੰਚੋ।
ਅੱਛਾ ਜੀ।
ਅਤੇ ਉਹਨਾਂ ਨੇ ਫਿਰ ਸਾਈਡ 'ਤੇ ਲਾ ਕੇ ਬੱਚਿਆਂ ਦੀਆਂ ਸੈਲਫੀਆਂ ਲਈਆਂ ਉਹਨਾਂ ਨੇ, ਜਿਹੜੇ ਆਮ ਮਤਲਬ ਜਨਤਾ ਬਹੁਤ ਨਾਲ ਅਟੈਚ ਹੈ ਇਹਦੇ ਨਾਲ, ਕਿਉਂਕਿ ਪਿਆਰ ਬਹੁਤ ਕਰਦੀ ਹੈ ਜਿੰਨੇ ਵੀ।
ਹਾਂ ਜੀ।
ਅਤੇ ਫਿਰ ਸਾਰੇ ਉਹਨਾਂ ਨੇ ਮੁਲਾਜ਼ਮ ਬੰਦੇ ਬਹੁਤ ਵਿਚਾਰੇ ਪਿਆਰ ਕਰਦੇ ਸੀ ਅਤੇ ਉਹ ਕਰਕੇ ਮਾਣ ਬਹੁਤ ਮਿਲਿਆ ਮੈਨੂੰ।
ਹਾਂ ਹਾਂ।
ਹਾਂਜੀ।
ਇਹ ਕਿੱਥੇ ਕਿੱਥੇ ਤੱਕ ਲੈ ਚੁ ਲੈ ਕੇ ਜਾ ਚੁੱਕੇ ਹੋ ਇਸ ਟਰੈਕਟਰ ਟਰਾਲੀ ਨੂੰ ਨਾਲ, ਜੇ ਤੁਸੀਂ ਦੇਖੀਏ ਆਪਾਂ ਗੱਲ ਕਰੀਏ ਹੁਣ ਤੱਕ?
ਅਤੇ ਮੈਂ ਤਕਰੀਬਨ ਦੋ ਵਾਰ ਤਾਂ ਮੈਂ ਪਹਿਲਾਂ ਸਮਰਾਲੇ ਤਹਿਸੀਲ ਦੇ ਵਿੱਚ ਆਪਣੇ ਪੰਦਰਾਂ ਅਗਸਤ ਲਾਈ ਹੈ, ਫਿਰ ਛੱਬੀ ਜਨਵਰੀ ਮੈਂ ਬਠਿੰਡੇ ਲਾਈ ਹੈ, ਅਤੇ ਹੁਣ ਮੈਂ ਲੁਧਿਆਣੇ ਜਾ ਕੇ ਆਇਆ ਇਸ ਟਾਈਮ।
ਜੀ। ਹਾਂ। ਅੱਛਾ ਜੀ।
ਹਾਂਜੀ।
ਇਸ ਤੋਂ ਇਲਾਵਾ ਫਿਰ ਜਿਵੇਂ ਦਿੱਲੀ ਪਹਿਲਾਂ ਜਿਵੇਂ ਕਿਸਾਨ ਅੰਦੋਲਨ ਹੋਇਆ, ਉਹਦੇ 'ਚ ਵੀ ਲੈ ਕੇ ਜਾਂਦੇ ਰਹੇ ਹੋ?
ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਮੈਂ ਤਿੰਨ ਵਾਰ ਗਿਆ, ਤਿੰਨ ਵਾਰ ਮੈਂ ਦਿੱਲੀ ਗਿਆ ਸੀ, ਤਿੰਨੇ ਬਾਰਡਰਾਂ 'ਤੇ ਜਾ ਕੇ ਆਇਆ ਸੀ।
ਹਾਂ।
ਅਤੇ ਉਸ ਤੋਂ ਬਾਅਦ ਫਿਰ ਮੇਰੇ ਮਨ 'ਚ ਸੀਗਾ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ, ਫਿਰ ਮੈਂ ਅਨੰਦਪੁਰ ਸਾਹਿਬ ਕਰਕੇ ਆਇਆ, ਦਮਦਮਾ ਸਾਹਿਬ ਅਤੇ ਦਰਬਾਰ ਸਾਹਿਬ, ਤਿੰਨੇ ਗੁਰਦੁਆਰਾ ਸਾਹਿਬ ਦਰਸ਼ਨ।
ਹਾਂ ਹਾਂ ਹਾਂ। ਫਿਰ ਜਦੋਂ ਲੈ ਕੇ ਜਾਂਦੇ ਹੋ, ਲੋਕ ਕਿਵੇਂ ਫੋਟੋਆਂ ਫੋਟੋਆਂ ਖਿਚਵਾਉਂਦੇ ਨੇ ਰਸਤੇ 'ਚ, ਕਿਵੇਂ ਖੜਦੇ ਨੇ ਨਾਲ ਦੇਖਣ ਨੂੰ ਕਿਵੇਂ?
ਮੈਂ ਕਿਹਾ ਜੀ ਬਸ ਕਿਵੇਂ ਦੱਸੀਏ ਤੁਹਾਨੂੰ, ਅੱਜ ਵੀ ਤਕਰੀਬਨ ਪੁਲ ਦੇ ਉੱਤੇ ਜਾਮ ਵੀ ਲੱਗ ਗਿਆ।
ਹਾਂ
ਸਾਨੂੰ ਬੰਦੇ ਮਗਰ ਲੱਗੇ ਹੋਏ, ਉਹਨਾਂ ਨੇ ਗੱਡੀ ਰੋਕ ਕੇ ਕਹਿੰਦੇ ਜੀ ਮਹਾਂ ਜਾਮ ਲੱਗ ਜੂ ਭਾਈ। ਕਹਿੰਦੇ ਨਹੀਂ ਜੀ ਕੁਛ ਨਹੀਂ ਹੁੰਦਾ, ਤੁਸੀਂ ਸਾਈਡ 'ਤੇ ਲਾਓ ਟਰਾਲੀ।
ਹਾਂ।
ਬਸ ਅਸੀਂ ਟਰੈਕਟਰ ਟਰਾਲੀ ਲਾ ਕੇ ਉਹਨਾਂ ਨੇ ਬਹੁਤ ਵਧੀਆ ਮਤਲਬ ਪਿਆਰੇ ਨੇ ਪੂਰਾ ਪਿਆਰ ਦਿੱਤਾ। ਕਹਿੰਦੇ ਵੀ ਅਸੀਂ ਤਾਂ ਇਹ ਸੋਚਦੇ ਹਾਂ ਵੀ ਕਿਵੇਂ ਮਨ ਦੇ ਵਿੱਚ ਇੰਨਾ ਮਤਲਬ ਜਨੂੰਨ ਆ ਵੀ ਜਿਹੜਾ ਇੰਨਾ ਵਧੀਆ ਤਿਆਰ ਕੀਤਾ ਇਹ ਟਰੈਕਟਰ ਟਰਾਲੀ।
ਹਾਂ ਜੀ।
ਬਾਕੀ ਸੈਲਫੀਆਂ ਤਾਂ ਬਹੁਤ ਲੈਂਦੇ ਨੇ ਤਕਰੀਬਨ, ਜੋ ਮੋਟਰਸਾਈਕਲ 'ਤੇ ਬੈਠਾ ਉਹ ਵੀ ਚਲਾ ਜਾਂਦਾ ਵੀ, ਗੱਡੀ ਦੇ ਵਿੱਚ ਵੀ, ਕਾਰ 'ਚ ਵੀ, ਟਰੱਕ ਵਾਲੇ ਵੀ ਬਾਏ ਬਾਏ, ਕੋਈ ਹਰੇਕ ਨੂੰ ਮਨ ਦੇ ਵਿੱਚ ਚਾਅ ਆ ਰਿਹਾ ਵੀ ਕੋਈ ਨਵੀਂ ਆਈਟਮ ਪੇਸ਼ ਕੀਤੀ ਹੈ।
ਹਾਂ ਬਿਲਕੁਲ।
ਲੇਕਿਨ ਆਪਾਂ ਨੇ ਇਹ ਨਹੀਂ ਹੈਗਾ, ਆਪਾਂ ਤਾਂ ਮਨ ਦੇ ਵਿੱਚ ਸੀਗੀ ਵੀ ਚਲੋ ਪਹਿਲਾਂ ਟਰੈਕਟਰ ਤਿਆਰ ਕੀਤਾ ਸੀ, ਲੇਕਿਨ ਹੁਣ ਟਰਾਲੀ ਤਿਆਰ ਕੀਤੀ ਹੈ। ਟਰਾਲੀ ਦੇਖ ਕੇ ਬਾਹਲਾ ਲੋਕ ਮਨ ਜ਼ਿਆਦਾ ਮਨ ਖੁਸ਼ ਹੁੰਦਾ।
ਹਾਂ। ਇਹ ਕਿੰਨਾ ਖਰਚਾ ਕਿੰਨਾ ਕੁ ਆ ਗਿਆ ਇਹਦੇ ਤੇ ਸਾਰਾ ਕੰਪਲੀਟ, ਜੇ ਟਰੈਕਟਰ ਟਰਾਲੀ ਦੋਨਾਂ ਦੀ ਗੱਲ ਕਰ ਲਈਏ?
ਤੇ ਟਰੈਕਟਰ 'ਤੇ ਤਾਂ ਮੇਰਾ ਤਕਰੀਬਨ ਤਿੰਨ ਕੁ ਲੱਖ ਰੁਪਇਆ ਲੱਗਾ, ਤਾਂ ਹੁਣ ਟਰਾਲੀ 'ਤੇ ਮੇਰਾ ਚਾਰ ਲੱਖ ਤੋਂ ਟੱਪ ਜਾਣਾ।
ਅੱਛਾ ਜੀ।
ਹਾਂਜੀ।
ਇਹ ਫਿਰ ਕਿਵੇਂ ਤਿਆਰ ਕਿੱਥੋਂ ਕਰਵਾਈ ਜਾ ਕੇ ਕਿ ਕਿੱਦਾਂ?
ਟਰਾਲੀ ਤਾਂ ਕਈ ਜਗ੍ਹਾ ਮਤਲਬ ਤਿਆਰ ਕਰਵਾਈ ਆ, ਲੇਕਿਨ ਇਹ ਤਿਆਰ ਹੁਣ ਇਸ ਤਰ੍ਹਾਂ ਕਰਵਾਈ ਆ ਵੀ ਪੰਦਰਾਂ ਅਗਸਤ ਲਈ ਛੱਬੀ ਜਨਵਰੀ ਲਈ ਵੀ ਜਾਊ, ਅਤੇ ਆਪਣੇ ਨਗਰ ਕੀਰਤਨ ਵਾਸਤੇ ਵੀ ਤਿਆਰ ਕਰਾਈ ਆ, ਅਤੇ ਯਾਤਰਾ ਵਾਸਤੇ ਵੀ ਤਿਆਰ ਕਰਾਈ ਆ।
ਅੱਛਾ ਜੀ। ਹਾਂ ਜੀ।
ਯਾਤਰਾ ਵਾਸਤੇ ਇਹਦੇ ਉੱਪਰ ਜਿਹੜੀ ਛੱਤ ਆ ਉਹ ਨਵੀਂ ਲਾਣੀ ਹੈ, ਸਾਰੀ ਏਅਰ ਕੰਡੀਸ਼ਨ ਬਣਾਵਾਂਗੇ ਅਤੇ ਉਹ ਵੀ ਤਿਆਰ ਕਰਕੇ ਫਿਰ ਯਾਤਰਾ ਲਈ ਵੀ ਜਾਊਗੀ।
ਹਾਂ। ਅੱਛਾ ਜੀ। ਹਾਂ। ਕੀ ਸੁਨੇਹਾ ਦੇਵੋਗੇ ਲੋਕਾਂ ਨੂੰ ਲਾਸਟ ਦੇ ਵਿੱਚ? ਅੱਜ ਪੰਦਰਾਂ ਅਗਸਤ ਦਾ ਵੀ ਹੈ, ਵੈਸੇ ਵੀ ਮਨਾਈ ਜਾ ਰਹੀ ਹੈ, ਆਜ਼ਾਦ ਹੋਇਆ ਸੀ ਆਪਣਾ ਦੇਸ਼, ਅਠੱਤਰ ਸਾਲ ਹੋ ਚੁੱਕੇ ਨੇ, ਕੀ ਸੁਨੇਹਾ ਦਿਓ?
ਮੈਂ ਤਾਂ ਇਹੀ ਕਹਿਣਾ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਪੰਦਰਾਂ ਅਗਸਤ ਆਜ਼ਾਦੀ ਦਿਵਸ ਦੀਆਂ। ਬਸ ਵੀ ਦੇਸ਼ ਨੂੰ ਪਿਆਰ ਕਰੋ ਅਤੇ ਦੇਸ਼ ਨਾਲ ਹੀ ਆ ਸਾਰਾ ਕੁਝ ਜੋ ਕੁਛ ਹੈ।
ਤਾਂ ਬਿਲਕੁਲ ਜੀ, ਦੇਖ ਸਕਦੇ ਹੋ, ਤੁਹਾਡੀ ਗੱਲਬਾਤ ਵੀ ਕਰਵਾਈ। ਉਹਨਾਂ ਨੇ ਦੱਸਿਆ ਕਿ ਜਿੱਥੋਂ ਵੀ ਮੈਂ ਲੈ ਕੇ ਲੰਘਦਾ ਆ, ਲੋਕ ਖੜਦੇ ਨੇ, ਲੋਕ ਫੋਟੋਆਂ ਖਿਚਾਉਂਦੇ ਨੇ, ਸੈਲਫੀਆਂ ਖਿਚਾਉਂਦੇ ਨੇ, ਜਾਮ ਲੱਗ ਜਾਂਦਾ ਹੈ। ਇਹ ਮਨ ਦੇ ਵਿੱਚ ਜਨੂਨ ਸੀਗਾ ਕਿ ਪਹਿਲਾਂ ਮੈਂ ਟਰੈਕਟਰ ਤਿਆਰ ਕਰਵਾਇਆ, ਹੁਣ ਸਾਲ ਡੇਢ ਸਾਲ ਹੋ ਚੁੱਕਿਆ ਕਿ ਟਰਾਲੀ ਵੀ ਜਿਹੜੀ ਹੈ ਸੇਮ ਤਿਰੰਗੇ ਦੇ ਰੰਗ ਦੀ ਤਿਆਰ ਕਰਵਾਈ ਆ, ਪੂਰੀ ਟਰਾਲੀ ਤਿਆਰ ਕੀਤੀ ਗਈ ਹੈ, ਤੁਹਾਨੂੰ ਦਿਖਾਈ ਅਸੀਂ। ਉਹਨਾਂ ਨੇ ਦੱਸਿਆ ਕਿ ਖਰਚਾ ਵੀ ਕਾਫੀ ਆ ਚੁੱਕਿਆ ਤੇ ਪੰਦਰਾਂ ਅਗਸਤ ਦੇ ਉੱਤੇ ਚਾਹੇ ਉਹ ਛੱਬੀ ਜਨਵਰੀ ਦੇ ਉੱਤੇ ਹੋਵੇ, ਕਈ ਜਗ੍ਹਾ ਦੇ ਉੱਤੇ ਪਰੇਡ ਦੇ ਵਿੱਚ ਵੀ ਲੈ ਕੇ ਗਏ ਨੇ। ਝਾਕੀਆਂ ਵੀ ਇਸ ਟਰਾਲੀ ਦੇ ਉੱਤੇ ਤਿਆਰ ਕੀਤੀਆਂ ਜਾਂਦੀਆਂ ਨੇ, ਝਾਕੀਆਂ ਦੇ ਵਿੱਚ ਇਹ ਦਿਖਾਈ ਜਾਂਦੀ ਹੈ। ਤਾਂ ਇੱਕ ਜਜ਼ਬਾ ਕਹਿ ਸਕਦੇ ਹਾਂ, ਇੱਕ ਦੇਸ਼ ਭਗਤੀ ਦੇ ਲਈ ਪਿਆਰ ਕਹਿ ਸਕਦੇ ਹਾਂ ਦੇਸ਼ ਪ੍ਰੇਮੀ ਦਾ, ਕਿ ਕਿੰਨਾ ਦੇਸ਼ ਦੇ ਨਾਲ ਆਪਣੇ ਦੇ ਨਾਲ ਪਿਆਰ ਹੈ, ਦੇਸ਼ ਦੇ ਤਿਰੰਗੇ ਦੇ ਨਾਲ ਕਿੰਨਾ ਪਿਆਰ ਹੈ, ਕਿ ਉਹਨਾਂ ਨੇ ਇੰਨਾ ਰੁਪਈਆ ਲਾ ਕੇ ਇੱਕ ਟਰੈਕਟਰ ਟਰਾਲੀ ਹੀ ਜਿਹੜਾ ਹੈ ਆਪਣੇ ਦੇਸ਼ ਦੇ ਰੰਗ ਦਾ ਤਿਆਰ ਕਰਵਾ ਲਿੱਤਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।